ਗਿਆਨੀ ਹਰਪ੍ਰੀਤ ਸਿੰਘ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਸੱਤ ਜੁਲਾਈ ਦੋ ਹਜ਼ਾਰ ਬਾਈ ਨੂੰ ਭਗਵੰਤ ਮਾਨ ਜੀ ਦੀ ਦੂਜੀ ਸ਼ਾਦੀ ਦੇ ਮੌਕੇ ਤੇ ਮੁੱਖ ਮੰਤਰੀ ਨਿਵਾਸ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਲਾਸ਼ੀ ਲੈ ਕੇ ਨਿਰਾਦਰ ਕਰਕੇ ਕੀਤੀ ਗਈ ਸੀ, ਉਹਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਆਪਣਾ ਮੰਗ ਪੱਤਰ ਵੀ ਦਿੰਦੀ ਹੈ ਤੇ ਉਸ ਦਿਨ ਦਾ Video ਬਿਆਨ ਵੀ ਸਾਹਮਣੇ ਆਉਂਦਾ ਆ। ਤੇ ਕੱਲ ਜਿਹੜਾ ਬੀਤੇ ਕੱਲ ਜਿਹੜਾ ਆ ਉਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਕਿ ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਕਿਹੜੀ ਦਰਖਾਸਤ ਦਿੱਤੀ ਸੀ।
ਕਿੰਨੀ ਤਰੀਕ ਦਾ ਸੀਗਾ?
ਸੱਤ ਜੁਲਾਈ ਦੋ ਹਜ਼ਾਰ ਬਾਈ। ਹੁਣ ਅਗਲੇ ਬੰਨੇ ਆ ਮੇਰੇ ਕੋਲੇ ਹਿੰਦੁਸਤਾਨ ਟਾਈਮਜ਼ ਦੀ ਖਬਰ ਹੈ, Punjab C M's wedding, Jathedar slammed checking of van carrying Guru Granth Sahib. ਵੀ ਜਥੇਦਾਰ ਸਾਹਿਬ ਨੇ ਬੜਾ ਸਖਤ ਇਤਰਾਜ਼ ਪ੍ਰਗਟਾਇਆ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜੀ ਵੈਨ ਲੈ ਕੇ ਜਾ ਰਹੀ ਸੀ, ਪਾਲਕੀ ਸਾਹਿਬ ਲੈ ਕੇ ਜਾ ਰਹੀ ਸੀ, ਉਹਦੀ ਜਿਹੜੀ ਹੈ ਬੇਅਦਬੀ ਕੀਤੀ ਗਈ ਆ, ਉਹਦੇ ਉੱਤੇ ਜਥੇਦਾਰ ਸਾਹਿਬ ਦਾ ਜਿਹੜਾ ਪ੍ਰਤੀਕਰਮ ਸੀਗਾ ਉਹਦੇ ਬਾਰੇ ਬਕਾਇਦਾ ਇਹਦੇ ਵਿੱਚ ਦਰਜ ਕੀਤਾ ਗਿਆ। ਹੁਣ ਇੱਕ ਹੋਰ ਝੂਠ, ਇੱਕ ਬੀਬੀ ਬਾਰੇ ਚਰਚੇ ਚੱਲਦੇ ਨੇ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਉਹ ਬੀਬੀ ਜਿਹੜੀ ਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸੰਪਰਕ 'ਚ ਰਹੀ। ਉਹ ਬੀਬੀ ਦਮਦਮਾ ਸਾਹਿਬ ਇੱਕ ਕਾਲਜ ਸੀਗਾ, ਉੱਥੇ ਅਸਿਸਟੈਂਟ ਪ੍ਰੋਫੈਸਰ ਵੀ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਘਰੇ ਉਹਦਾ ਆਮ ਹੀ ਆਉਣ ਜਾਣ ਸੀ। ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਦੋ ਹਜ਼ਾਰ ਉੱਨੀ ਚ ਵੀ ਤੇ ਉਸ ਤੋਂ ਬਾਅਦ ਵੀ ਉਹਨੂੰ ਬਹਿਰੀਨ ਲੈ ਕੇ ਜਾਂਦੇ ਰਹੇ ਤੇ ਦੱਸਦੇ ਕੀ ਰਹੇ ਕਿ ਮੇਰੀ ਪੀਏ ਆ। ਹੁਣ ਸੰਗਤ ਨੂੰ ਕੀ, ਸੰਗਤ ਦੇ ਸਾਹਮਣੇ ਤੇ ਹੋਣਾ ਕਿ ਸ਼ਾਇਦ ਪੀਏ ਹੀ ਆ। ਉਹ ਗੱਲਾਂ ਜਿਹੜੀਆਂ ਨੇ ਆਸਤਾ ਆਸਤਾ ਨੰਗੀਆਂ ਹੋਈਆਂ, ਇੱਥੋਂ ਤੱਕ ਕਿ ਬਹਿਰੀਨ ਦੇ ਕੁਝ ਗੁਰਮੁਖਾਂ ਨੇ, ਕੁਝ ਬੀਬੀਆਂ ਨੇ, ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਪਿੱਛੇ ਜੇ ਬਹਿਰੀਨ ਗਏ ਹੈ, ਇਹ ਬਹਿਰੀਨ ਵਾਲਿਆਂ ਦੇ ਦੱਸਣ ਮੁਤਾਬਕ ਹੈ, ਕਿੰਨੀ ਕੁ ਗੱਲ ਸਹੀ ਹੈ, ਮੈਨੂੰ ਖੁਦ ਉਹਨਾਂ ਫੋਨ ਤੇ ਦੱਸਿਆ ਕਿ ਅਸੀਂ ਗਿਆਨੀ ਰਘਬੀਰ ਸਿੰਘ ਜੀ ਨੂੰ ਪੁੱਛਿਆ ਕਿ ਜਿਹੜੇ ਸਿੰਘ ਸਾਹਿਬਾਨ ਹੁੰਦੇ ਨੇ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੈ, ਉਹਨਾਂ ਨੇ ਪੀਏ ਜਿਹੜੀ ਇੱਕ ਬੀਬੀ ਰੱਖੀ ਹੈ, ਕਿ ਪੀਏ ਬੀਬੀ ਰੱਖੀ ਜਾ ਸਕਦੀ? ਤੇ ਉਹਨਾਂ ਦੇ ਮੁਤਾਬਕ ਹੈ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਕਿ ਨਹੀਂ, ਸਿੰਘ ਸਾਹਿਬਾਨ ਦੇ ਨਾਲ ਕੋਈ ਬੀਬੀ ਨਹੀਂ ਹੁੰਦੀ, ਕੋਈ ਪੀਏ ਨਹੀਂ ਹੁੰਦੀ। ਤੇ ਹੁਣ ਉਸ ਬੀਬੀ ਨੂੰ ਲੈ ਕੇ ਜਿਹੜੀ ਚਰਚਾ ਚੱਲੀ, ਜਿਹੜੇ ਪ੍ਰਗਟਾਵੇ ਹੋਏ, ਤੇ ਦੋ ਹਜ਼ਾਰ ਉੱਨੀ ਤੋਂ ਇਹਨਾਂ ਦਾ ਸੰਪਰਕ ਸੀਗੀ, ਤੇ ਜੋ ਪਤਾ ਲੱਗਾ ਕਿ ਉਹਦੇ ਸਹੁਰੇ ਪਰਿਵਾਰ ਨੇ ਜਾਂ ਉਹਦੇ ਪਹਿਲੇ ਪਤੀ ਨੇ ਦੁਖੀ ਹੋ ਕੇ ਵਾਰ-ਵਾਰ ਸਮਝਾਉਣ ਦੇ ਕਿ ਤੂੰ ਇਹਨਾਂ ਦਾ ਖਹਿੜਾ ਛੱਡ ਦੇ, ਤੇ ਨਹੀਂ ਛੱਡੇ ਤਾਂ ਅਖੀਰ ਉਸ ਬੀਬੀ ਨੂੰ ਤਲਾਕ ਦਿੱਤਾ। ਤੇ ਤਲਾਕ ਤੋਂ ਬਾਅਦ ਵੀ ਜਿਹੜੀ ਬੀਬੀ ਹੈ ਉਹਨੂੰ ਲੈ ਕੇ ਜਿਹੜਾ ਆ ਵਿਦੇਸ਼ਾਂ 'ਚ ਜਾਂਦੇ ਰਹੇ। ਨੌਜਵਾਨ ਬੀਬੀ ਹੈ, ਦੋ ਹਜ਼ਾਰ ਉੱਨੀ 'ਚ ਵਿਆਹ ਹੋਇਆ, ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੀ ਕੁ ਉਮਰ ਹੋਊਗੀ। ਹੁਣ ਉਹਦੇ ਬਾਰੇ ਜਥੇਦਾਰ ਹੋਰੀਂ ਕੀ ਕਹਿੰਦੇ ਹੈ, ਇੱਕ ਫੋਟੋ ਹੈ ਬੀਬੀ ਜੀ ਦੀ, ਇਹਦੇ ਵਿੱਚ ਪੀਲਾ ਸੂਟ ਪਾਇਆ ਹੈ ਬੀਬੀ ਜੀ ਨੇ, ਤੇ ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਬਿਲਕੁਲ ਖੜੋਤੀ। ਤੇ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਬੋਲਦਿਆਂ ਹੋਇਆਂ, ਸ਼ਾਇਦ ਪ੍ਰੈਸ ਨੂੰ ਸੰਬੋਧਨ ਕਰ ਰਹੇ ਸੀ, ਉੱਥੇ ਝੂਠ ਕੀ ਬੋਲਦੇ ਆ ਕਿ ਇੱਕ ਫੋਟੋ ਜਿਹੜੀ ਹੈ ਵਾਇਰਲ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਇੱਕ ਬੀਬੀ ਨੂੰ ਮੇਰੇ ਨਾਲ ਖੜਿਆ ਦਿਖਾਇਆ ਗਿਆ, ਉਹ ਫੋਟੋ ਐਡਿਟ ਕੀਤੀ ਗਈ ਹੈ। ਸਭ ਕੁਝ ਛੱਡ ਦੇ, ਸੱਚੇ ਦੀਆਂ, ਖੱਬੇ ਦੀਆਂ, ਢਾਕੇ ਦੀਆਂ, ਬਗਾਲੇ ਦੀਆਂ, ਤੂੰ ਇਸੇ ਗਲਤੀ ਆ ਜਾ ਜੇ ਸਾਬਤ ਕਰ ਦੇ ਕਿ ਉਹ ਫੋਟੋ ਐਡਿਟ ਹੈ। ਆ ਦੇਖੋ ਕਿ ਜਦੋਂ ਇਹ ਕਹਿੰਦੇ ਸੀ ਕਿ ਇਹ ਜਿਹੜੀ ਫੋਟੋ ਹੈ ਇਹ ਐਡਿਟ ਕੀਤੀ ਹੋਈ ਹੈ, ਤੇ ਐਡਿਟ ਵਾਲੀ ਨਹੀਂ ਕਰੀ ਹੋਈ। ਹੁਣ ਅਗਲੀ ਗੱਲ ਜਿਹੜੀ ਹੈ ਕਿ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਭਗਵੰਤ ਮਾਨ ਜੀ ਦਾ ਦੂਜਾ ਵਿਆਹ ਹੁੰਦਾ, ਮੁਬਾਰਕਾਂ ਹੋਣ ਉਹਨਾਂ ਨੂੰ। ਦੋਵਾਂ ਤੋਂ ਪਹਿਲੋਂ ਵੀ ਚਾਰ ਜੀ ਹੋਏ ਸੀ, ਹੁਣ ਤਿੰਨ ਹੋ ਗਏ। ਹਾਂਜੀ, ਤਿੰਨ ਪਹਿਲੇ ਭਾਵੇਂ ਛੱਡਤੇ। ਤੇ ਦੂਜੇ ਵਿਆਹ ਦੇ ਉੱਤੇ ਚੰਦ ਕੀ ਚੜਿਆ ਕਿ ਸੀਐਮ ਮਾਨ ਦੇ ਵਿਆਹ ਮੌਕੇ ਹੋਈ ਮਰਿਆਦਾ ਭੰਗ, ਮੁੱਖ ਮੰਤਰੀ ਭਗਵੰਤ ਮਾਨ ਦੇ ਵਿਆਹ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਗੱਡੀ ਦੀ ਤਲਾਸ਼ੀ ਦਾ ਮੁੱਦਾ ਕਮੇਟੀ ਮੈਂਬਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਕੋਲ ਉਠਾਇਆ। ਆ ਵੀ ਹੈ।
ਆ ਏਬੀਪੀ ਸਾਂਝਾ ਦੀ ਹੈ ਜਿਹੜੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਈ, ਤੇ ਇੱਕ ਹੋਰ ਹੈ ਕਿ ਸ਼੍ਰੋਮਣੀ ਕਮੇਟੀ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਆਹ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਠੇਸ ਪਹੁੰਚਾਉਣ ਦਾ ਲਿਆ ਨੋਟਿਸ। ਹੁਣ ਨੋਟਿਸ ਲਿਆ ਆ, ਤੇ ਨੋਟਿਸ ਕੀ ਲਿਆ ਆ ਕਿ ਐਡਵੋਕੇਟ ਧਾਮੀ ਦੀ ਅਗਵਾਈ ਵਿੱਚ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤਾ ਮੰਗ ਪੱਤਰ। ਮੰਗ ਪੱਤਰ ਕੀ ਦਿੱਤਾ ਕਿ ਭਗਵੰਤ ਮਾਨ ਦੀ ਦੂਜੀ ਸ਼ਾਦੀ ਦੇ ਸਮੇਂ ਮੁੱਖ ਮੰਤਰੀ ਨਿਵਾਸ ਦੇ ਜਿਹੜਾ ਗੇਟ ਹੈ ਉਹਦੇ ਉੱਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤੇ ਉਹਦੀ ਪਾਲਕੀ ਦੀ ਤਲਾਸ਼ੀ ਲਈ ਗਈ, ਜੁੱਤੀਆਂ ਪਾ ਕੇ ਲਈ ਗਈ ਤਲਾਸ਼ੀ, ਤੇ ਬੜੀ ਵੱਡੀ ਬੇਅਦਬੀ ਹੋਈ ਆ, ਤੇ ਮੁੱਖ ਮੰਤਰੀ ਤੇ ਸੰਬੰਧਿਤਾਂ ਦੇ ਵਿਰੁੱਧ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ। ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਕੀ ਕਹਿੰਦੇ ਆ, ਪਹਿਲੀ ਤਾਂ ਗੱਲ ਤੁਹਾਨੂੰ ਉਹ Video ਦਿਖਾ ਦਈਏ ਜਿਹ 'ਚ ਬੇਅਦਬੀ ਹੋ ਰਹੀ ਹੈ। ਆ ਦੇਖਿਆ ਜੀ, ਆ ਦਿਸ ਰਿਹਾ ਜੀ। ਇਸ ਤੋਂ ਅੱਗੇ ਕੀ ਹੈ, Video ਸਾਹਮਣੇ ਹੈ ਜਿਹਦੇ ਉੱਤੇ ਤੁਰੰਤ ਜਿਹੜਾ ਜਥੇਦਾਰ ਸਾਹਿਬ ਨੂੰ ਆਪਣੇ ਤੌਰ ਤੇ ਨੋਟਿਸ ਲੈ ਲੈਣਾ ਚਾਹੀਦਾ ਸੀ, ਪਰ ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਚੌਦਾਂ ਜੁਲਾਈ ਦੋ ਹਜ਼ਾਰ ਬਾਈ ਨੂੰ ਇੱਕ ਵਫਦ ਲੈ ਕੇ ਤੇ ਮੰਗ ਪੱਤਰ ਲੈ ਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਭਗਵੰਤ ਮਾਨ ਤੇ ਜਿਹੜੇ ਹੋਰ ਸੰਬੰਧਿਤ ਨੇ ਜਿਨ੍ਹਾਂ ਕਰਕੇ ਬੇਅਦਬੀ ਹੋਈ, ਉਹਨਾਂ ਦੇ ਉੱਤੇ ਕਾਰਵਾਈ ਕਰਨ ਲਈ ਮੰਗ ਪੱਤਰ ਦਿੰਦੇ ਨੇ। ਤੇ ਤੁਸੀਂ ਆਹ ਸੁਣ ਕੇ ਹੈਰਾਨ ਹੋ ਜਾਓਗੇ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਕੀ ਕਹਿੰਦੇ।